ਸਮੁੰਦਰੀ ਆਵਾਜਾਈ ਤੇ ਜਹਾਜ਼ਰਾਨੀ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਕਿ ਦੱਖਣੀ ਗੋਆ ਦੇ ਬੇਤੁਲ 'ਚ ਛੇਤੀ ਹੀ ਇੱਕ ਛੋਟੀ ਬੰਦਰਗਾਹ ਦਾ ਨਿਰਮਾਣ ਕੀਤਾ ਜਾਏਗਾ। ਉਹਨਾਂ ਦੱਸਿਆ ਕਿ ਬੰਦਰਗਾਹ ਮੋਰਮੁਗਾਓ ਬੰਦਰਗਾਹ ਲਈ ਇੱਕ ਸੈਟੇਲਾਈਟ ਬੰਦਰਗਾਹ ਦੇ ਤੌਰ ਤੇ ਕੰਮ ਕਰੇਗੀ। ਇਹ ਪ੍ਰੋਜੈਕਟ ਕੇਂਦਰ ਅਤੇ ਗੋਆ ਸਰਕਾਰ ਵੱਲੋਂ ਸਾਂਝੇ ਤੌਰ ਤੇ ਤਿਆਰ ਕੀਤਾ ਜਾਏਗਾ। ਇਸ ਬੰਦਰਗਾਹ ਦੇ ਨਿਰਮਾਣ ਸੰਬੰਧੀ ਗੋਆ ਦੇ ਮੁੱਖ ਮੰਤਰੀ ਨੂੰ ਪ੍ਰਸਤਾਵ ਵੀ ਦਿੱਤਾ ਜਾ ਚੁੱਕਾ ਹੈ। ਰਿਜ਼ਰਵ ਬੈਂਕ ਦੇ ਗਵਰਨਰ ਰਘੁਰਾਮ ਰਾਜਨ ਦੇ ਦੂਜੇ ਕਾਰਜਕਾਲ ਨੂੰ ਲੈ ਕੇ ਹੁਣ ਵਿਦੇਸ਼ਾਂ ਤੋਂ ਵੀ ਸਮਰਥਨ ਮਿਲਣ ਲੱਗਿਆ ਹੈ। ਅਮਰੀਕਾ ਦੀ ਪ੍ਰਿੰਸਟਨ ਯੂਨੀਵਰਸਿਟੀ 'ਚ ਭਾਰਤੀ ਮੂਲ ਦੇ ਅਮਰੀਕੀ ਅਰਥਸ਼ਾਸਤਰੀ ਅਵਿਨਾਸ਼ ਨੇ ਰਘੁਰਾਮ ਰਾਜਨ ਦੇ ਕੰਮਾਂ ਦੀ ਸ਼ਲਾਘਾ ਕੀਤੀ ਹੈ। ਦੀਕਸ਼ਿਤ ਨੇ ਕਿਹਾ ਹੈ ਕਿ ਮੈਨੂੰ ਲੱਗਦਾ ਹੈ ਕਿ ਰਘੁਰਾਮ ਰਾਜਨ ਆਰਬੀਆਈ ਗਵਰਨਰ ਦੇ ਤੌਰ ਤੇ ਦੂਜਾ ਕਾਰਜਕਾਲ ਪਾਉਣ ਦੇ ਯੋਗ ਹਨ। ਭਾਰਤੀ ਅਮਰੀਕੀ ਉਦਮੀ ਸੰਤ ਚਟਵਾਲ ਦੀ ਅਗਵਾਈ ਵਾਲਾ ਸਮੂਹ ਦੋਹਾ 'ਚ ਆਪਣੇ ਇੱਕ ਵੱਡੇ ਹੋਟਲ ਪ੍ਰੋਜੈਕਟ ਨਾਲ ਪੱਛਮੀ ਏਸ਼ੀਆ ਬਾਜ਼ਾਰ ਵਿੱਚ ਕਦਮ ਰੱਖੇਗਾ। ਇਹ ਸਮੂਹ ਅਮਰੀਕਾ 'ਚ ਵੀ ਪੰਜ ਨਵੇਂ ਹੋਟਲ ਖੋਲ੍ਹੇਗਾ। ਚਟਵਾਲ ਦੇ ਡ੍ਰੀਮ ਹੋਟਲ ਸਮੂਹ ਨੇ ਇਸ ਵਿਸਥਾਰ ਪ੍ਰੋਗਰਾਮ 'ਚ ਇੱਕ ਦਸ਼ਮਲਵ ਪੰਜ ਅਰਬ ਡਾਲਰ ਦੇ ਨਿਵੇਸ਼ ਦੀ ਯੋਜਨਾ ਬਣਾਈ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਐਤਵਾਰ ਨੂੰ ਉਹਨਾਂ ਰਿਪੋਰਟਾਂ ਦਾ ਖੰਡਨ ਕੀਤਾ ਜਿਸ 'ਚ ਇੰਟਰਪੋਲ ਨੇ ਵਿਜੇ ਮਾਲਿਆ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕਰਨ ਤੋਂ ਮਨ੍ਹਾ ਕੀਤਾ ਸੀ। ਸੂਤਰਾਂ ਮੁਤਾਬਕ ਈਡੀ ਨੇ ਬਾਰਾਂ ਮਈ ਨੂੰ ਵਿਜੇ ਮਾਲਿਆ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕਰਨ ਦੀ ਇੰਟਰਪੋਲ ਕੋਲ ਮੰਗ ਕੀਤੀ ਸੀ, ਜਦਕਿ ਇੰਟਰਪੋਲ ਨੇ ਹੋਰ ਸਬੂਤਾਂ ਦੀ ਮੰਗ ਕੀਤੀ ਸੀ। ਸਸਤੀ ਕੀਮਤ ਇੰਟਰਨੈਟ ਸੁਵਿਧਾ ਉਪਲਬਧ ਕਰਵਾਉਣ ਦੇ ਉਦੇਸ਼ ਨਾਲ ਡਾਟਾਵਿੰਡ ਵਰਚੁਅਲ ਨੈਟਵਰਕ ਆਪਰੇਟਰ ਲਈ ਅਰਜ਼ੀ ਦੇਵੇਗਾ। ਇਹ ਕੰਪਨੀ ਲਾਇਸੈਂਸ ਮਿਲਣ ਤੇ ਸਿਰਫ ਸੌ ਰੁਪਏ 'ਚ ਇੱਕ ਸਾਲ ਲਈ ਇੰਟਰਨੈਟ ਸੇਵਾ ਦੇਵੇਗੀ। ਦਵਾਈ ਬਣਾਉਣ ਵਾਲੀ ਕੰਪਨੀ ਸਨ ਫਾਰਮਾਸਿਊਟੀਕਲਸ ਇੰਡਸਟਰੀਜ਼ ਲਿਮਟਿਡ ਨੇ ਫਰੰਟੀਡਾ ਬਾਇਓਫਾਰਮ ਇੱਕ ਇੰਕ ਨੂੰ ਅਮਰੀਕਾ ਸਥਿਤ ਆਪਣੇ ਦੋ ਪਲਾਂਟ ਵੇਚਣ ਦਾ ਐਲਾਨ ਕੀਤਾ ਹੈ। ਕੰਪਨੀ ਨੇ ਜਾਰੀ ਬਿਆਨ 'ਚ ਦੱਸਿਆ ਕਿ ਉਹ ਫਿਲਾਡੈਲਫੀਆ ਅਤੇ ਅਰੋਰਾ ਸਥਿਤ ਪਲਾਂਟਾਂ ਸਮੇਤ ਪੰਦਰਾਂ ਦਵਾਈਆਂ ਫਰੰਟੀਡਾ ਨੂੰ ਵੇਚੇਗੀ। ਰਿਲਾਇੰਸ ਰਿਟੇਲ ਨੇ ਆਪਣਾ ਨਵਾਂ ਲਾਈਫ ਬ੍ਰਾਂਡ ਦਾ ਸਮਾਰਟਫੋਨ ਛੇ ਲਾਂਚ ਕਰ ਦਿੱਤਾ ਹੈ। ਫੋਨ ਨੂੰ ਕੰਪਨੀ ਦੀ ਵੈਬਸਾਈਟ ਤੇ ਲਿਸਟ ਕੀਤਾ ਗਿਆ ਹੈ। ਇਸ ਦੀ ਕੀਮਤ ਤਿੰਨ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਰੱਖੀ ਗਈ ਹੈ। ਇਹ ਫੋਨ ਆਨਲਾਈਨ ਸਟੋਰ 'ਚ ਵਿਕਰੀ ਲਈ ਉਪਲਬਧ ਹੋਏਗਾ। ਭਰੋਸੇਮੰਦ ਟਿਪਸਟਰ ਇਵਾਨ ਬਲਾਸ ਨੇ ਸੋਸ਼ਲ ਮੀਡੀਆ ਤੇ ਸੰਕੇਤ ਦਿੱਤੇ ਹਨ ਕਿ ਗੈਲੈਕਸੀ ਨੋਟ ਛੇ ਅਗਸਤ ਵਿੱਚ ਲਾਂਚ ਹੋ ਸਕਦਾ ਹੈ। ਇਸ ਮੁਤਾਬਕ ਸੈਮਸੰਗ ਨਵਾਂ ਗੈਲੈਕਸੀ ਨੋਟ ਅਗਸਤ ਜਾਂ ਇਸ ਤੋਂ ਬਾਅਦ ਪ੍ਰਬੰਧਿਤ ਕੀਤੇ ਜਾਣ ਵਾਲੇ ਇਵੈਂਟ ਲਾਂਚ ਕਰ ਸਕਦੀ ਹੈ। ਸੈਮਸੰਗ ਹਮੇਸ਼ਾ ਤੋਂ ਹੀ ਆਪਣਾ ਨਵਾਂ ਗੈਲੈਕਸੀ ਨੋਟ ਵੇਰੀਐਂਟ ਹਰ ਸਾਲ ਅਗਸਤ ਵਿੱਚ ਹੀ ਲਾਂਚ ਕਰਦੀ ਹੈ। ਗਾਹਕਾਂ ਨੂੰ ਹੋਣ ਵਾਲੀ ਪਰੇਸ਼ਾਨੀ ਨੂੰ ਦੇਖਦੇ ਹੋਏ ਫੇਸਬੁੱਕ ਹੁਣ ਮੋਬਾਈਲ ਐਪਲੀਕੇਸ਼ਨ ਤੋਂ ਮੈਸੇਂਜਰ ਨੂੰ ਹਟਾਉਣ ਵਾਲੀ ਹੈ। ਅਜਿਹਾ ਹੋਣ ਦੇ ਬਾਅਦ ਤੁਸੀਂ ਬਿਨਾਂ ਮੈਸੇਂਜਰ ਐਪ ਖੋਲ੍ਹੇ ਹੀ ਫੇਸਬੁੱਕ ਮੋਬਾਈਲ ਦੇ ਐਪ ਦੇ ਰਾਹੀਂ ਹੀ ਮੈਸੇਜ ਭੇਜ ਸਕਦੇ ਹੋ। ਕੰਪਨੀ ਨੇ ਦੋ ਹਜ਼ਾਰ ਚੌਦਾਂ ਵਿੱਚ ਮੈਸੇਂਜਰ ਐਪ ਨੂੰ ਬਦਲ ਕੇ ਫੇਸਬੁੱਕ ਦੇ ਬੇਸਿਕ ਮੋਬਾਈਲ ਐਪ ਨਾਲੋਂ ਅਲੱਗ ਕਰ ਦਿੱਤਾ ਸੀ।